ਅਸੀਂ ਦੋਨੋਂ ਆਫੀਸਰਸ ਇੱਥੇ ਧਰਨੇ ਤੇ ਪਹੁੰਚੇ ਹਾਂ। ਜੇ ਤੁਸੀਂ ਸਾਰੇ ਜਾਗਰੂਕ ਹੀ ਹੋ ਕਿ ਜਿਹੜੀ ਘਟਨਾ ਹੋਈ ਹੈ, ਬਹੁਤ ਹੀ ਮੰਦਭਾਗੀ ਹੋਈ ਹੈ, ਬਟ ਪੁਲਿਸ ਅਸੀਂ ਹਰ ਪੱਖੋਂ ਜਿਹੜੇ ਹੈਗੇ ਨੇ ਅਪਰਾਧੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਇਹਦੇ 'ਚ ਕਾਮਯਾਬ ਹੋਵਾਂਗੇ ਜਲਦੀ। ਕਾਫੀ ਜਿਹੜੇ ਕਲੂ ਸੀ, ਜਿਹੜੀਆਂ ਐਡਵਾਂਸਮੈਂਟ ਸੀ, ਜੋ ਜੋ ਇਹਦੇ 'ਚ ਅਸੀਂ ਜਿਨ੍ਹਾਂ ਨੇ ਪਨਾਹ ਵੀ ਦਿੱਤੀ ਸੀ, ਉਹਨਾਂ ਤੇ ਵੀ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਔਰ ਅਸੀਂ ਅੱਗੇ ਵਧ ਰਹੇ ਹਾਂ ਆਪਦੀ ਤਫਤੀਸ਼ ਦੇ ਵਿੱਚ। ਹਰ ਪਹਿਲੂ ਦੇ ਬਾਰੇ ਜਾਣਕਾਰੀ ਜਿਹੜੀ ਮੁਹੱਈਆ ਕਰਵਾਈ ਗਈ ਸੀ ਅਸੀਂ ਅਠਾਰਾਂ ਮੈਂਬਰੀ ਕਮੇਟੀ ਨੂੰ, ਔਰ ਬੀਤੇ ਦਿਨ ਹੀ ਇਹਦੇ 'ਚ ਜੋ ਐਸਐਚਓ ਦਾ ਸੀ ਤਬਾਦਲਾ ਵੀ ਹੋਇਆ। ਔਰ ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰਾਂਗੇ ਕਿ ਅੱਜ ਵਾਲੇ ਜਿਹੜੇ ਆਪਾਂ ਧਰਨੇ ਨੂੰ ਇੱਥੇ ਹੀ ਬੰਦ ਕਰਕੇ, ਪਿੱਛੇ ਭੀੜ ਕਾਫੀ ਇਕੱਠੀ ਹੋਈ ਹੈ, ਹਰ ਤਰ੍ਹਾਂ ਦੀ ਕੋਈ ਐਂਬੂਲੈਂਸ ਫਸੀ ਹੋਈ ਹੈ, ਤੇ ਲੋਕਾਂ ਨੂੰ ਨਿਰਵਿਘਨ ਇੱਥੋਂ ਲੰਘਣ ਦਈਏ। ਤੇ ਜੋ ਜੋ ਵੀ ਪਹਿਲੂ ਤੋਂ ਅਸੀਂ ਦਿਨ ਰਾਤ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਕਾਫੀ ਪਹਿਲੂ ਜਿਹੜੇ ਪੁਲਿਸ ਦੇ ਹੈਗੇ ਨੇ ਕੰਮ ਕਰਦੇ ਪਰਦੇ ਦੇ ਪਿੱਛੇ ਕਰਦੇ ਨੇ, ਉਹਨਾਂ ਨੂੰ ਅਸੀਂ ਪਬਲਿਕ ਜਾਗਰੂਕ ਨਹੀਂ ਕਰ ਸਕਦੇ, ਪਰ ਕੋਰ ਕਮੇਟੀ ਜਿਹੜੀ ਸੰਘਰਸ਼ ਕਮੇਟੀ ਦੇ ਨਾਲ ਮੀਟਿੰਗ ਕਰਕੇ ਅਸੀਂ ਇਹਨਾਂ ਸਾਰਿਆਂ ਨੂੰ ਜਾਣੂ ਕਰਾਇਆ ਨੇ ਔਰ ਇਹ ਸੈਟੀਸਫਾਈਡ ਨੇ। ਔਰ ਜਲਦੀ ਜਿਹੜਾ ਹੈਗਾ ਅਪਰਾਧੀ ਉਹਨੂੰ ਅਸੀਂ ਗ੍ਰਿਫਤਾਰ ਕਰਕੇ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਉਹਦੀ ਜਿਹੜੀ ਸਜ਼ਾ ਤੱਕ ਵੀ ਜਾਵਾਂਗੇ, ਤਾਂ ਕਿ ਕੋਰਟ ਦੇ ਵਿੱਚੋਂ ਵੀ ਉਹਨੂੰ ਕੜੀ ਤੋਂ ਕੜੀ ਸਜ਼ਾ ਇਸ ਅਪਰਾਧ ਦੀ ਹੋਵੇ।
ਇੱਕ ਬੇਨਤੀ ਹੈ ਜੀ, ਜਿਸ ਦਿਨ ਅਪਰਾਧੀ ਗ੍ਰਿਫਤਾਰ ਹੋ ਗਿਆ, ਅਖਬਾਰਾਂ 'ਚ ਫੋਟੋ ਹੋਣੀਆਂ ਚਾਹੀਦੀਆਂ ਜੀ ਉਹਦੀਆਂ।
ਬਿਲਕੁਲ ਜੀ, ਉਹਦੀ ਬਕਾਇਦਾ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ।
ਹਾਂਜੀ, ਪਬਲਿਕ ਨੂੰ ਪਤਾ ਲੱਗਣਾ ਚਾਹੀਦਾ ਵੀ ਦੋਸ਼ੀ ਫੜਿਆ ਗਿਆ ਜੀ।
ਮੈਮ, ਸਾਡੀ ਇੱਕ ਕਮੇਟੀ ਵੱਲੋਂ ਮੰਗ ਸੀਗੀ ਵੀ ਇੱਕ ਤਾਂ ਐਸਐਚਓ ਸਾਹਿਬ ਦੀ ਬਦਲੀ, ਠੀਕ ਆ, ਦੂਸਰਾ ਦੂਸਰਾ ਉਹਦਾ ਜਿਹੜਾ ਜਿੱਦਾਂ ਨਸ਼ੇ ਵਾਲਾ ਤੇ ਪੰਜਾ ਫਿਰ ਰਿਹਾ, ਉਹਦੀ ਪ੍ਰਾਪਰਟੀ ਤੇ ਪੰਜਾ ਵੀ ਫਿਰਨੇ ਦੀ ਜਿਹੜੀ ਸਾਡੀ ਮੰਗ ਸੀਗੀ, ਉਹਨੂੰ ਵੀ ਪੂਰਾ ਕਰਿਓ।
ਬਿਲਕੁਲ ਜੀ, ਹੋ ਗਈ ਜੀ, ਹੋ ਗਈ। ਉਹ ਸਾਰੀਆਂ ਸਾਰੀਆਂ ਗੱਲਾਂ ਜੀ ਜਿਹੜੀਆਂ ਹੈਗੀਆਂ ਸੰਘਰਸ਼ ਕਮੇਟੀ ਨਾਲ ਸਾਡੀਆਂ ਹੋ ਚੁੱਕੀਆਂ ਨੇ।
ਉਹ ਪ੍ਰੋਸੈਸ ਚਲਾ ਚਲਾ ਦੋ।
ਤੇ ਆਪਾਂ ਜੀ ਗੁਜ਼ਾਰਿਸ਼ ਕਰਦੇ ਹਾਂ ਸਾਰੇ ਕਿ ਇਸ ਧਰਨੇ ਨੂੰ ਆਪਾਂ ਅੱਜ ਇੱਥੇ ਕਾਲ ਆਫ ਕਰੀਏ। ਪੁਲਿਸ ਹਰ ਪੱਖੋਂ ਆਪ ਜੀ ਦੇ ਨਾਲ ਹੈ, ਹਰ ਪਾਸਿਓਂ ਆਪ ਜੀ ਦੇ ਨਾਲ ਹੈ, ਦਿਨ ਰਾਤ ਅਸੀਂ ਅਵੇਲੇਬਲ ਨੇ ਔਰ ਜਿਹੜੀ ਸੰਘਰਸ਼ ਕਮੇਟੀ ਸਾਡੇ ਨਾਲ ਸੰਪਰਕ ਦੇ ਵਿੱਚ ਹੈ ਔਰ ਜਲਦ ਤੋਂ ਜਲਦ ਜਿਹੜੇ ਅਕਿਊਜ਼ ਨੂੰ ਗ੍ਰਿਫਤਾਰ ਕਰਕੇ ਅਸੀਂ ਫਲੱਕ ਦੇ ਵਿੱਚ।
ਲੈ ਖੇਰਾ ਜੀ, ਗੱਲ ਸੁਣੋ ਮੇਰੇ ਖੋਸਾ ਸਾਹਿਬ ਦੀ ਗੱਲ ਸੁਣੋ। ਹਾਂ ਜੋ
ਸਾਡੀ ਬੇਨਤੀ ਇਹ ਹੈ
ਅੱਛਾ, ਮੈਂ ਨੇੜੇ ਕਰ ਲਿਓ, ਨੇੜੇ ਕਰ
ਮੈਂ ਕਿ ਨੇੜੇ ਰੱਖਿਓ ਮੈਮ ਕਹਿੰਦੇ।
ਕਿ ਧਰਨਾ ਅਸੀਂ ਚੱਕਣ ਨੂੰ ਤਿਆਰ ਹੈ।
ਨਾ ਮੈਂ ਗੱਲ
ਉਹਦੇ ਸਾਲੇ ਨੂੰ ਹਰਿਆਣੇ ਦੇ ਵਿੱਚ ਦੋ ਦਿਨ ਚੰਡੀਗੜ੍ਹ ਤੇ ਗਿਆ ਮੈਂ, ਲਾਈਵ ਤੁਹਾਨੂੰ ਦਿਖਾ ਸਕਦਾ। ਉਹਦੇ ਸਾਲੇ ਨੂੰ ਕਿਉਂ ਨਹੀਂ ਗ੍ਰਿਫਤਾਰ ਕਰ ਰਹੀ ਪੁਲਿਸ? ਕਿਉਂ ਅਸੀਂ ਵਿਹਲੇ ਆ ਇੱਥੇ ਬੈਠਣ ਵਾਸਤੇ? ਉਹ ਐਸ਼ ਨਾਲ ਮੁਰਗੇ ਮ- ਬੱਕਰੇ ਖਾ ਰਿਹਾ ਹਰਿਆਣੇ ਦੇ ਵਿੱਚ ਬੈਠਾ। ਮੈਂ ਕਾਲ ਤੇ ਤੁਹਾਨੂੰ ਮੈਂ ਸਾਰਾ ਕੁਝ ਸਪਸ਼ਟ ਕਰਾ ਸਕਦਾ।
ਕੋਈ ਨੀ, ਦਿਖਾ ਦਿਓ ਬਾਅਦ ਚ।
ਕੋਈ ਗੱਲ ਨਹੀਂ, ਆਪਾਂ ਕਰ
ਬਾਅਦ 'ਚ ਦਿਖਾ ਦਿਓ, ਪੁਲਿਸ ਨੂੰ ਦਿਖਾ ਦਿਓ।
ਪੱਤਰਕਾਰ ਨਾਲ ਗੱਲ ਕਰਵਾਈ ਹੈ ਮੈਂ ਪੱਤਰਕਾਰ ਨਾਲ।
ਉਧਰ।
ਪੁੱਛੋ, ਇਹ ਸਾਡੇ ਪਾ ਗਿਆ, ਅਸੀਂ ਨਹੀਂ ਬਖਸ਼ਣਾ।
ਮੈਂ ਦੰਨਾ
ਉਹ ਜੀ
ਆਈ ਉਹਦਾ
ਲਿਓ ਜੀ ਪ੍ਰੋਗਰਾਮ ਤੇ ਜੀ।
ਦੇਖੋ ਜੀ, ਇਹ ਸਾਰੀਆਂ ਗੱਲਾਂ ਸੰਘਰਸ਼ ਕਮੇਟੀ ਨਾਲ ਕੱਲ ਸ਼ਾਮ ਨੂੰ ਵੀ ਹੋਈਆਂ ਨੇ, ਅਸੀਂ ਲਗਾਤਾਰ ਇਨ ਟੱਚ ਹਾਂ।
ਹਾਂਜੀ, ਮੈਂ
ਜਿਹੜੀ ਵੀ ਇਹਦੇ ਚ ਕਾਰਵਾਈ ਹੈਗੀ ਹੈ ਚੱਲ ਰਹੀ ਹੈ ਤੇ ਮੈਂ ਉਹਨਾਂ ਨੂੰ ਹੈਂਡਓਵਰ ਕਰਦੀ ਹਾਂ ਕਿ ਤੁਹਾਨੂੰ ਇਹਦਾ ਸੁਨੇਹਾ ਦੇਣਗੇ।
ਉਹਦਾ ਸਾਲੇ ਦਾ ਨਾਮ
ਹਾਂਜੀ, ਇੱਕ ਕਮੇਟੀ ਨੇ ਗੱਲ ਕੀਤੀ ਹੈ ਆ ਸਾਰੀ ਪ੍ਰਸ਼ਾਸਨ ਦੇ ਨਾਲ। ਇਹ ਜਿਹੜੀਆਂ ਚੀਜ਼ਾਂ ਆਪਾਂ ਗੱਲਾਂ ਕਰ ਰਹੇ ਹਾਂ ਸੰਗਤ ਦੇ ਰੂਪ ਦੇ ਵਿੱਚ, ਉਹ ਸਾਰੀਆਂ ਆਲਰੇਡੀ ਹੋ ਚੁੱਕੀਆਂ ਜੀ ਸਾਰੀਆਂ। ਬਾਬਾ ਜੀ, ਅਹ ਬਾਬਾ ਰਾਜਾ ਰਾਜ ਸਿੰਘ ਜੀ, ਇਜਾਜ਼ਤ ਹੈ ਜੀ? ਪ੍ਰੋਗਰਾਮ ਦੱਸ ਦਵਾਂ ਜੀ ਅਗਲਾ? ਠੀਕ ਹੈ ਜੀ, ਕਿਉਂਕਿ ਅਸੀਂ ਸਾਡੇ ਸਰਪ੍ਰਸਤ ਨੇ ਜੀ, ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਅਸੀਂ ਚੱਲਦੇ ਹੈਗੇ। ਹਾਂਜੀ, ਉਹ ਧੰਨਵਾਦ ਕਰਨਗੇ ਬਾਅਦ 'ਚ ਜੀ।
ਅੱਛਾ ਜੀ, ਪ੍ਰੋਗਰਾਮ ਇਹ ਆ ਜਿਹੜਾ ਕਮੇਟੀ ਨੇ ਸਾਰਾ ਤੈਅ ਕੀਤਾ ਵੀ ਅਸੀਂ ਚਾਰ ਦਿਨ ਵਾਸਤੇ ਆਪਣਾ ਜਿਹੜਾ ਧਰਨਾ ਉਹ ਸੰਕੇਤਕ ਰੂਪ ਦੇ ਵਿੱਚ ਚਮਕੌਰ ਸਾਹਿਬ ਇੱਕ ਸਾਈਡ ਤੇ ਪੁਲ ਤੇ ਲੱਗਿਆ ਉੱਥੇ ਲਾ ਕੇ ਰੱਖੂਗੇ। ਇਹ ਧਰਨਾ ਅਸੀਂ ਹੁਣ ਇੱਥੋਂ ਉੱਥੇ ਸ਼ਿਫਟ ਕਰਾਂਗੇ ਤੇ ਚਾਰ ਦਿਨ ਬਾਅਦ ਸਾਡੀ ਕਮੇਟੀ ਹੈ ਜਿਹੜੀ ਇੱਕ ਵਾਰ ਚਮਕੌਰ ਸਾਹਿਬ ਦੇ ਵਿੱਚ ਪ੍ਰਸ਼ਾਸਨ ਨੂੰ ਦੁਬਾਰਾ ਮਿਲੂਗੀ। ਜੇ ਤਾਂ ਸਾਨੂੰ ਕੋਈ ਤਸੱਲੀ ਬਖਸ਼ ਕੋਈ ਕਾਰਵਾਈ ਸਾਨੂੰ ਪਤਾ ਲੱਗੀ ਵੀ ਉਹਦੇ ਗਾਹਾਂ ਤੋਂ ਗਾਹਾਂ ਅੱਗੇ ਤੋਂ ਅੱਗੇ ਕਰੀਬੀ ਕਿਵੇਂ ਜਿਹੜੇ ਪਨਾਹ ਦੇਣ ਵਾਲੇ ਲੋਕ ਨੇ ਵੀ ਉਹਨਾਂ ਤੇ ਕਾਰਵਾਈ ਹੋ ਰਹੀ ਆ, ਫੇਰ ਅਸੀਂ ਉਸ ਹਿਸਾਬ ਨਾਲ ਪ੍ਰੋਗਰਾਮ ਬਣਾਵਾਂਗੇ। ਵੀ ਨਹੀਂ ਅਸੀਂ ਚਾਰ ਤਰੀਕ ਤੋਂ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਮੂਹਰੇ ਪੱਕਾ ਧਰਨਾ ਲਾਉਂਗੇ ਤੇ ਉੱਥੋਂ ਹੀ ਸਾਡਾ ਦੋ ਸੌ ਬੰਦਿਆਂ ਦਾ ਜਥਾ ਹੈ ਜਿਹੜਾ ਉਹ ਨੰਗੇ ਧੜ ਔਰ ਮੂੰਹ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਘਰ ਤੱਕ ਪੈਦਲ ਮਾਰਚ ਕਰੂਗਾ, ਗਲਾਂ ਦੇ ਵਿੱਚ ਤਖਤੀਆਂ ਪਾ ਕੇ ਇਨਸਾਫ ਦੀ ਮੰਗ ਕਰਦੇ ਆ ਜੀ। ਜੇ ਤਾਂ ਸੰਗਤ ਨੂੰ ਸਾਡਾ ਫੈਸਲਾ ਮਨਜ਼ੂਰ ਹੈ ਜੀ, ਫਿਰ ਇੱਕ ਵਾਰ ਬਾਹਾਂ ਖੜੀਆਂ ਕਰਕੇ ਜੈਕਾਰਾ ਛੱਡ ਦਿਓ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।